ਓਕੇ। ਲੰਘ ਜਾਓ, ਲੰਘ ਜਾਓ। ਸਰ, ਮਾਰੀ ਕੱਢ ਦਿਓ।
ਆਪਰੇਸ਼ਨ ਤਹਿਤ ਸਰਚ ਕੀਤੀ ਜਾ ਰਹੀ ਹੈ ਹੌਟਸਪੌਟਸ ਜਿਹੜੇ ਫਰੀਦਕੋਟ 'ਚ ਦੱਸੇ ਜਾ ਰਹੇ।
ਹਾਂਜੀ, ਬਿਲਕੁਲ, ਸਾਰੀ ਸਬ ਡਿਵੀਜ਼ਨਾਂ 'ਚ ਦੋ ਦੋ ਤਿੰਨ ਤਿੰਨ ਜਿਹੜੇ ਹੌਟ ਸਪੌਟ ਹੈ, ਉਹ ਸਾਰਿਆਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਡੀਜੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਪੈਨ ਪੰਜਾਬ ਅੱਜ ਜਿਹੜੀ ਹੈ ਉਹ ਰੇਡਸ ਚੱਲ ਰਹੀ ਹੈ ਤੇ ਅੰਬੇਡਕਰ ਬਸਤੀ 'ਚ ਵੀ ਚੱਲ ਰਹੀ ਹੈ। ਔਰ ਹਜੇ ਤੱਕ ਹੁਣ ਤੱਕ ਜਿਹੜੇ 12 ਐਨਡੀਪੀਐਸ ਦੇ ਜਿਹੜੇ 8 ਪਰਚੇ ਹੋ ਚੁੱਕੇ ਆ ਔਰ 12 ਅਕਿਊਜ਼ਡ ਅਰੈਸਟ ਹੋ ਗਏ ਤੇ ਕਾਫੀ ਹਜੇ ਲਗਾਤਾਰ ਜਿਹੜੀ ਹੈ ਸਰਚ ਚੱਲ ਰਹੀ ਹੈ ਔਰ ਅੱਗੇ ਹੋਰ ਵੀ ਜਿਹੜੇ ਹੈ ਕੇਸ ਰਜਿਸਟਰ ਹੋਣ ਦੀ ਵੀ।
ਸਰ, ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਹੋ ਰਹੀ ਹੈ। 90% ਦੀ ਗੱਲ ਕਰੀਏ ਤਾਂ ਨਸ਼ੇ ਤਸਕਰਾਂ ਨੂੰ ਲਗਾਮ ਪੈ ਚੁੱਕੀ, ਪਰ ਹਾਲੇ ਵੀ ਕਈ ਜਗ੍ਹਾ ਤੇ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਨਸ਼ਾ ਵਿਕ ਰਿਹਾ ਹੈ। ਔਰ ਉੱਥੇ ਹੁਣ ਪੁਲਿਸ ਦਾ ਕੀ ਮਤਲਬ ਅਗਲਾ?
ਦੇਖੋ, ਜਿਹੜੇ ਤਾਂ ਪੁਰਾਣੇ ਹੈਬਚੁਅਲ ਆਫੈਂਡਰ ਹੈ, ਕੁਝ ਬੇਲ ਆਊਟ ਹੋ ਕੇ ਆ ਰਹੇ ਆ, ਉਹਨਾਂ ਦੀ ਜਿਹੜੀ ਕਈ ਵਿੱਚ ਕੰਡੀਸ਼ਨਸ ਹੈਗੀਆਂ ਬੇਲ ਦੀਆਂ ਕਿ ਅਗਰ ਇਹ ਰਿਪੀਟ ਆਫੈਂਡਰ ਰਿਪੀਟ ਕਰਦਾ ਹੈ ਇਸ ਆਫੈਂਸ ਨੂੰ, ਤਾਂ ਉਹਦੀ ਬੇਲ ਕੈਂਸਲ ਹੁੰਦੀ ਹੈ। ਉਹਦੇ 'ਚ ਵੀ ਅਸੀਂ ਮੂਵ ਕਰ ਰਹੇ ਹਾਂ ਕਿ ਉਹਦੀ ਬੇਲ ਕੈਂਸਲ ਕੀਤੀ ਜਾਵੇ ਜਿੱਥੇ ਕੰਡੀਸ਼ਨ ਪ੍ਰੀ ਐਗਜ਼ਿਸਟ ਹੈਗੀ ਹੈ। ਪਰ ਅਗਲੀ ਜਿਹੜੀ ਬੇਲ ਕੋਈ ਹੋ ਰਹੀ ਹੈ, ਉਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਸਰਕਾਰੀ ਵਕੀਲ ਹੈਗੇ ਉਹਨਾਂ ਦੇ ਰਾਹੀਂ ਇਹ ਵਿੱਚ ਕੰਡੀਸ਼ਨ ਪਾਈ ਜਾਵੇ ਕਿ ਜੇ ਇਹ ਰਿਪੀਟ ਕਰਦਾ ਆਫੈਂਸ ਨੂੰ ਤਾਂ ਜਿਹੜੇ ਪੁਰਾਣੇ ਕੇਸਾਂ ਦੀ ਬੇਲ ਹੈ ਉਹ ਵੀ ਕੈਂਸਲ ਕੀਤੀ ਜਾਵੇ।
ਐਂਡ ਉਹ ਇਹ ਹੈ ਵੀ ਜਿਹਨੇ ਹੁਣ ਇਹ ਕੰਮ 'ਚ ਪਏ ਹੋਏ ਆ, ਉਹ ਥੋੜ੍ਹੇ ਜਿਹੇ ਆਦਤ ਛੱਡਣ ਨੂੰ ਟਾਈਮ ਤਾਂ ਲੱਗਦਾ ਹੀ ਆ। ਔਰ ਨਵੇਂ ਨਵੇਂ ਜਿਹੜੇ ਕੋਰੀਅਰ ਆ, ਨਵੇਂ ਕੋਈ ਆਪਣੇ ਬੰਦੇ ਤਿਆਰ ਕਰ ਰਹੇ ਆ। ਔਰ ਕਾਫੀ ਇਹ ਟ੍ਰੈਂਡ ਦੇਖਿਆ ਜਾਏ ਵੀ ਪੁਰਾਣੇ ਬੰਦੇ ਕਈ ਇਸ ਚੀਜ਼ ਨੂੰ ਛੱਡ ਗਏ ਆ, 25-30% ਤੌਬਾ ਕਰ ਚੁੱਕੇ ਆ ਇਸ ਚੀਜ਼ ਤੋਂ, ਲੇਕਿਨ ਕੁਝ ਨਵੇਂ ਬੰਦੇ ਉੱਠ ਰਹੇ ਆ, ਨਵੇਂ ਕੋਰੀਅਰ ਉੱਠ ਰਹੇ। ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਨਸ਼ੇ ਮੁਕਤ ਪੰਜਾਬ ਨੂੰ ਬਣਾਵਾਂਗੇ।
ਸਰ, ਇੱਕ ਪ੍ਰਾਪਰਟੀ ਵੀ ਸੀਜ਼ ਕਰਨ ਦਾ ਜਿਹੜਾ ਚੱਲਿਆ ਸੀਗਾ ਪ੍ਰੋਸੀਜਰ, ਉਸ ਤਹਿਤ ਹੁਣ ਵੀ ਅੱਗੇ ਵੀ ਇਹ ਚੱਲ ਰਹੀ ਹੈ ਕੰਮ?
ਬਿਲਕੁਲ, ਇਹ ਸਾਡੇ ਜਿਹੜਾ ਨਾਰਕੋਟਿਕ ANTF ਜਿਹੜਾ ਹੈਗਾ ਡਿਪਾਰਟਮੈਂਟ, ਉੱਥੇ ਸੀਨੀਅਰ ਅਫਸਰਸ ਨਾਲ ਗੱਲਬਾਤ ਕਰਕੇ ਜਿਹੜੇ ਦਿੱਲੀ ਜਿੱਥੋਂ ਹੁੰਦੀ ਸੀ, ਉੱਥੇ ਇੱਕ ਹੁਣ ਇਹ ਆਨਲਾਈਨ ਪੋਰਟਲ ਕਰ ਲਿਆ। ਮਤਲਬ ਪਹਿਲੇ ਸਾਡੇ ਮੁਲਾਜ਼ਮ ਜਾਂਦੇ ਸੀ, ਦੋ ਸਬ ਇੰਸਪੈਕਟਰ ਰੈਂਕ ਦੇ ਅਫਸਰਸ ਉੱਥੇ ਜਾ ਕੇ ਬੈਠਦੇ ਸੀ ਔਰ ਤਿੰਨ ਚਾਰ ਚੱਕਰ ਲੱਗ ਜਾਂਦੇ ਸੀ। ਹੁਣ ਇਹ ਸਾਰਾ ਪ੍ਰੋਸੈਸ ਆਨਲਾਈਨ ਕਰਤਾ ਤੇ ਕਾਫੀ ਕੇਸਿਸ ਜਿਹੜੇ ਆ ਡੇਲੀ ਪੈਨ ਪੰਜਾਬ, ਸਾਰੇ ਪੰਜਾਬ ਚੋਂ ਹੀ ਉਹਦੇ ਤੇ ਆਨਲਾਈਨ ਪੋਰਟਲ ਤੇ ਭਰੇ ਜਾਂਦੇ ਆ ਔਰ ਉਹ ਕਨਫਰਮੇਸ਼ਨ ਹੋ ਰਹੀ ਹੈ।
ਸਰ, ਇਸ ਤੋਂ ਇਲਾਵਾ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਸਰਕਾਰ ਆਪਰੇਸ਼ਨ ਤਹਿਤ ਹੁਣ ਮੁੱਖ ਤੌਰ ਤੇ ਰਿਕਵਰੀਆਂ ਕੀ ਹੋਈਆਂ ਔਰ ਕੋਈ ਰਾਉਂਡ ਅਪ ਕੀਤੇ ਗਏ ਕੁਝ?
ਹਜੇ ਚੱਲ ਰਹੀਆਂ ਜੀ ਰਿਕਵਰੀਆਂ। 8 ਵਜੇ ਹੁਣ ਤੱਕ ਜਿਹੜੀਆਂ ਸਵੇਰ ਦਾ ਚ 8 ਕੇਸ ਤਾਂ ਰਜਿਸਟਰ ਹੋ ਚੁੱਕੇ ਆ, ਜਿਹਦੇ ਚ 12 ਅਕਿਊਜ਼ਡ ਅਰੈਸਟ ਹੋ ਗਏ ਆ। ਰਿਕਵਰੀਜ਼ ਦੀ ਡਿਟੇਲ ਤੁਹਾਨੂੰ ਸ਼ਾਮ ਥੋੜੀ ਦੇਰ ਤੱਕ ਸਾਰੀ ਡਿਟੇਲਸ ਐਸਪੀ ਸਾਹਿਬ ਸ਼ੇਅਰ ਕਰ ਦੇਣਗੇ ਜੀ।